ਆਹ ਦੇਖਿਓ ਬਾਈ ਬਣ ਕੇ ਕਮੈਂਟ ਪੜ੍ਹ ਲਓ ਪਹਿਲਾਂ ਤਾਂ ਯਾਰ। ਹੁਣ ਮੇਰਾ ਤਾਂ ਜੀ ਨਹੀਂ ਕਰਦਾ ਸੀ, ਮੈਂ ਮੈਨੂੰ ਲਾਉਣਾ ਪਿਆ ਕਮੈਂਟ। ਕਿਹੋ ਜਿਹਾ ਕਮੈਂਟ ਕਰਿਆ ਵੀ ਦੁਨੀਆ ਦਾ ਸਰ ਗਿਆ ਜਮਾ ਲੋਕਾਂ ਦਾ। ਐਡੀ ਗਿਰਗੀ ਦੁਨੀਆ, ਐਡੇ ਲੋਕ ਗਿਰ ਗਏ ਵੀ ਆਹ ਦੇਖੋ, ਪੜ੍ਹ ਲਓ ਕਮੈਂਟ। ਦੱਲਿਆ ਕਹਿੰਦਾ ਚੱਪਲਾਂ 'ਚ ਹੀ ਰਹਿਣਾ, ਬੂਟ ਬਾਟ ਪਾ ਲਿਆ ਕਰ ਯਾਰ। ਬਾਈ ਭਾ ਉਹ ਮਾਂ ਦਿਆ ਪੁੱਤਾ, ਮੰਨ ਗਏ ਤੈਨੂੰ ਕਮੈਂਟ ਕਰਨ ਵਾਲੇ ਨੂੰ, ਸਿਰਾ ਲਾਤੀ ਤੈਂ ਵੀ ਕਮੈਂਟ ਵਾਲੀ। ਦੇਖ ਲਾ, ਸ਼ਰਮ ਮੰਨ ਮਾੜੀ ਮੋਟੀ ਯਾਰ। ਜੇ ਮੈਂ ਬੂਟ ਪਾ ਲਏ ਜ਼ਿਆਦੇ ਪਸੰਦ ਆਉਣ ਲੱਗ ਜੂਗਾ, ਜ਼ਿਆਦੇ ਤੈਨੂੰ ਸੋਹਣਾ ਲੱਗੂਗਾ? ਉਹ ਤੂੰ ਕਦੇ ਚੱਪਲਾਂ ਪਾਈਆਂ ਨਹੀਂ, ਤੂੰ ਚੌਵੀ ਘੰਟੇ ਬੂਟਾਂ 'ਚ ਹੀ ਰਹਿਣਾ। ਐਂ ਦੱਸ ਮੈਨੂੰ, ਕਦੇ ਚੱਪਲਾਂ ਪਾਈਆਂ ਨਹੀਂ ਤੈਂ, ਤੂੰ ਚੌਵੀ ਘੰਟੇ ਬੂਟਾਂ 'ਚ ਰਹਿਣਾ ਗਾ। ਯਾਰ ਬ- ਮਾੜਾ ਮੋਟਾ ਸੋਚਿਆ ਕਰੋ। ਦੇਖ ਮੂਹਰੇ ਦੱਲੇ ਵਾਲਿਆ, ਦੱਸ ਤੇਰਾ ਮੈਂ ਕੀ ਮਾੜਾ ਕਰਤਾ ਬਾਈ ਓਏ ਦੱਲੇ ਨੂੰ? ਤੈਨੂੰ ਮਾੜਾ ਚੰਗਾ ਕੀ ਬੋਲਤਾ ਭਰਾਵਾ ਮੈਂ ਤੈਨੂੰ? ਦੱਸ, ਤੈਨੂੰ ਕੋਈ ਪੁੱਠਾ ਸਿੱਧਾ ਬੋਲਦਾ ਤੈਨੂੰ ਤੇਰੇ ਪਰਿਵਾਰ ਵਾ? ਇੱਕ ਫੋਟੋ ਤੇ ਕਮੈਂਟ ਕਰਿਆ ਵੀਰੇ ਇਹ ਕਿਸੇ ਨੇ ਫੋਟੋ ਤੇ। ਉਹ ਕਿੱਡੀ ਗਿਰਗੀ ਦੁਨੀਆ ਯਾਰ, ਐਡੀ ਗਿਰ ਗਏ ਤੁਸੀਂ ਭਰਾਵਾ। ਮੈਂ ਤਾਂ ਹਾਂ ਨਹੀਂ ਬਣ ਸਕਦਾ ਕੁਛ ਵੀ ਪੰਜਾਬ ਦਾ ਕਦੇ ਵੀ ਜ਼ਿੰਦਗੀ ਦੇ ਵਿੱਚ। ਆਹ ਦੇਖ ਲਓ, ਐਡੀ ਸੋਚ ਮਾੜੀ ਲੋਕਾਂ ਦੀ।